ਸਾਹਿਲ ਉਹ ਛੱਡ ਦੇ ਸਾਰੇ ਕੰਮ ਛੱਡ ਦੇ ਉਹ ਆ ਦੇਖ ਆ ਦੇਖ ਨਵੀਆਂ ਚੀਜ਼ਾਂ ਨਵੀਆਂ ਚੀਜ਼ਾਂ।
ਉਹ ਕੀ ਹੋ ਗਿਆ ਭਰਾਵਾ ਉਹ ਭਰਾਵਾ ਤੈਨੂੰ ਉਹੀ ਅੱਜ ਵੀ ਹੋਈ ਰਹਿੰਦੀ ਕੀ ਨਵਾਂ ਲੈ ਕੇ ਆਇਆ?
ਉਹ ਐਚ ਬੀ ਹੋਣੀ ਹੈ ਭਰਾ ਐਚ ਬੀ ਆ ਦੇਖ ਫਰੋਕਾਂ ਕੀ ਹੈ ਫਰੋਕਾਂ ਲੈਸ ਦੇ ਕਿੰਨੀ ਸੋਹਣੀ ਹੈ ਲੈਸ
ਉਹ ਇਹੋ ਜਿਹਾ ਕੀ ਆ ਗਿਆ ਭਰਾ ਇਹਦੇ ਚ
ਉਹ ਫਰੋਕਾਂ ਹੀ ਆ ਭਰਾ ਦੇਖ ਲੈਸ ਬਾਜੂ ਤੇ ਲਵਾ ਪਹੁੰਚਿਆ ਤੇ ਲਵਾ ਚਾਹੇ ਘੇਰੇ ਤੇ ਲਵਾ ਉਹ ਆ ਦੇਖ ਵੀਰੇ ਪੂਰੀ ਐ ਪੂਰੀ ਐ ਡਿਜ਼ਾਈਨ ਚੈੱਕ ਕਰ ਕਿੰਨੇ ਐ ਆ ਦੇਖ।
ਐਡਾ ਕੁ ਟੋਟਾ ਲੈਸ ਦਾ ਦਿੱਤਾ ਹੋਣਾਗਾ। ਅੱਛਾ ਇਹ ਪੂਰੇ 3.5 ਮੀਟਰ ਦੇ ਹੈ।
ਪੂਰੇ 3.5 ਮੀਟਰ ਦੇ ਫਰੋਕ ਬਣਾਓ ਦੇਖੋ ਬਹੁਤ ਸੋਹਣਾ ਉਹ ਬਣੂਗਾ ਰੇਟ ਕੀ ਹੈ?
ਕੀ ਹੈ?
600 ਸਿਰਫ 600
ਬਸ। ਲਓ ਜੀ ਵੀਰ ਕਹਿੰਦਾ ਫਰੋਕਾਂ ਆਈਆਂ ਪਲਾਜੋ ਸੂਟ ਬਣਾਓ ਨਾਇਰਾ ਕੱਟ ਬਣਾਓ ਚਾਹੇ ਬਣਾਓ ਫਰੋਕ। 12 1200 ਵਾਲੇ 600 ਦੀ ਰੇਂਜ 'ਚ ਹੈ ਔਰ ਪੂਰੇ ਸੂਟ ਦੇ ਉੱਤੇ ਆ ਲੈਸ ਦਾ ਬਾਰਡਰ ਦਿੱਤਾ ਹੈ
ਲੈਸ ਆ ਦੇਖੋ ਔਰਗੈਂਜਾ ਦੀ ਲੈਸ ਲੱਗੀ ਹੈ ਵੀਰੇ ਆ ਦੇਖੋ ਕਿੰਨੇ ਵਧੀਆ ਵਧੀਆ ਲੈਸਾਂ ਲੱਗੀਆਂ
ਉਹ ਭਾਜੀ ਐ ਤਾਂ ਨਹੀਂ ਇੱਕ ਦੋ ਸੂਟਾਂ ਤੇ ਲਾ ਕੇ ਵੇ ਦਿਖਾਈ ਜਾਂਦੇ ਆ ਤਾਂ ਮੁੜ ਕੇ ਲੈ-
ਉਹ ਨਹੀਂ ਵੀਰੇ ਆ ਦੇਖ ਕਿੰਨੇ ਆ। ਚੈੱਕ ਕਰਦਾ ਹੀ ਤਾਂ ਮੈਂ ਕਿਹਾ ਛੱਡ ਦੇ ਸਾਰੇ ਕੰਮ।
ਲਓ ਜੀ ਡਿਜ਼ਾਈਨਾਂ ਸਾਰਿਆਂ ਤੇ ਲੱਗੀਆਂ ਆ
ਸਾਰੇ ਕੰਮ ਛੱਡ ਦੇ ਆ ਦਿਖਾ ਵੀਰੇ ਨਵੀਆਂ ਚੀਜ਼ਾਂ।
ਆ ਲਓ ਜੀ ਦੇਖੋ ਚੈੱਕ ਕਰੋ। ਵਾਕਈ ਸਾਰੇ ਸੂਟਾਂ ਤੇ ਲੈਸ ਲੱਗੀ ਹੈ 3.5 ਮੀਟਰ ਦੇ ਕਰੀਬ ਲੈਸ ਦਾ ਜਿਹੜਾ ਹੈ, ਇਹਦੇ ਪੂਰਾ ਪੈਚ ਦਿੱਤਾ ਹੋਇਆ ਹੈ। ਚਾਹੇ ਤੁਸੀਂ ਪਲਾਜੋ ਤੇ ਲਾਓ ਚਾਹੇ ਫਰੋਕ ਦੇ ਘੇਰੇ ਤੇ ਲਾਓ ਚਾਹੇ ਸ਼ਰਟ ਸਲਵਾਰ ਬਣਵਾਓ।
ਕੀ ਹੈ? ਨਵੀਆਂ ਚੀਜ਼ਾਂ।
ਨਵੀਆਂ ਨਵੀਆਂ ਫਰੋਕਾਂ।
ਨਵੀਆਂ ਨਵੀਆਂ ਫਰੋਕਾਂ। ਰੇਟ ਕੀ ਹੈ?
600 ਆ ਜਿਹੜਾ ਤੁਸੀਂ ਸੂਟ ਤੇ ਡਿਜ਼ਾਈਨ ਦੇਖ ਰਹੇ ਹੋ ਮੇਰੇ ਕੋਲੇ AK ਟੈਕਸ ਬ੍ਰਾਂਡ ਦਾ ਬਹੁਤ ਹੀ ਸ਼ਾਨਦਾਰ ਸੂਟ ਆਇਆ ਡਿਜੀਟਲ ਪ੍ਰਿੰਟ ਦੇ ਉੱਤੇ ਕਢਾਈ।
600
ਤੇ ਵੀਰ ਜੀ ਆ ਆ ਗਿਆ ਇਹਦਾ ਦੁਪੱਟਾ ਦੁਪੱਟਾ ਵੀ ਮਸ਼ਲੀਨ ਦਾ ਫੁੱਲ ਸਾਈਜ਼ ਦਾ ਦੁਪੱਟਾ ਹੈ। ਰਜਤ ਭਾਜੀ ਇਹਦੇ ਕਲਰ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਭਾਜੀ ਕਲਰ ਚੈੱਕ ਕਰ ਲਓ। ਰੇਟ ਵੀ ਜ਼ਰੂਰ ਦੱਸਾਂਗੇ। 32 3200 ਵਾਲੇ ਸੂਟ ਹੈ ਭਾਜੀ 1650 ਦੀ ਰੇਂਜ ਦੇ ਵਿੱਚ ਇੱਕ ਲੋ ਭਾਜੀ ਕਲਰ ਚੈੱਕ ਕਰੋ ਭਾਜੀ ਆਹ ਕਲਰ ਨੇ ਚਾਰ ਕਲਰ ਦਾ ਸੈੱਟ ਹੈ ਬਹੁਤ ਹੀ ਸ਼ਾਨਦਾਰ ਏਕੇ ਟੈਕਸ ਬ੍ਰਾਂਡ ਦਾ ਮਸਲੀਨ ਦੁਪੱਟੇ ਦੇ ਨਾਲ।
ਭਾਜੀ ਕਲਰ ਰੱਖਿਓ ਤੀਜਾ ਵੀ।
ਲਾਈਵ ਹੋ ਰਿਹਾ ਤੁਹਾਡੇ ਨਾਲ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਹਰ ਸੰਡੇ ਲਾਈਵ ਆਵਾਂਗੇ ਸਵਾ ਦਸ ਵਜੇ। ਅੱਜ ਤੁਹਾਨੂੰ ਸਾਰੀ ਆਈਟਮਾਂ ਦਿਖਾਵਾਂਗੇ ਇੱਕ ਇੱਕ ਕਰਕੇ ਹਰੇਕ ਆਈਟਮ ਦਿਖਾਵਾਂਗੇ। ਸਾਰੀਆਂ ਆਈਟਮਾਂ ਦਿਖਾਵਾਂਗੇ ਜੋ ਮੇਰੇ ਤੋਂ ਡਿਸਕਾਊਂਟ ਵਾਲੀ ਆਈਟਮਾਂ ਹੈ ਅਸੀਂ ਦਿਖਾਵਾਂਗੇ ਦਿਖਾਵਾਂਗੇ। ਆਹ ਮੇਰਾ ਆਰਟੀਕਲ ਹੈ ਜੀ ਕੋਟਨ ਦਾ ਸੂਟ ਹੈ ਕੋਟਨ ਸਲਵਾਰ ਹੈ ਕੋਟਨ ਦਾ ਦੁਪੱਟਾ ਹੈ। ਇਹਦੇ ਵਿੱਚ ਘੱਟੋ ਘੱਟ 116 ਡਿਜ਼ਾਈਨ ਮਿਲਣਗੇ ਜੀ। 116 ਡਿਜ਼ਾਈਨ ਮਿਲਣਗੇ ਕੋਟਨ ਦੀ ਕਮੀਜ਼ ਹੈ ਕੋਟਨ ਦੀ ਸਲਵਾਰ ਹੈ ਕੋਟਨ ਦਾ ਦੁਪੱਟਾ ਹੈ। ਜਿਵੇਂ ਕਿ ਆ ਬੀ ਨੈਕ ਵਾਲੇ ਨਵੇਂ ਨਵੇਂ ਆਰਟੀਕਲ ਮਿਲਣਗੇ ਕੋਟਨ ਦੀ ਕਮੀਜ਼ ਕੋਟਨ ਦਾ ਦੁਪੱਟਾ ਕੋਟਨ ਦੀ ਸਲਵਾਰ। ਮਾਲ ਦੀ ਕੋਈ ਕਮੀ ਨਹੀਂ ਜਿੰਨਾ ਤੁਹਾਨੂੰ ਸਟਾਕ ਦਿਖਾਊਂਗਾ 50% ਡਿਸਕਾਊਂਟ ਦਿਖਾਊਂਗਾ। ਇਹ 800 900 ਦਾ ਬਾਜ਼ਾਰ 'ਚ ਵਿਕ ਰਿਹਾ ਸਾਫ ਸੁਥਰਾ ਮਾਲ ਹੈ ਫਰੈਸ਼ ਮਾਲ ਹੈ ਅਨਟੱਚ ਮਾਲ ਹੈ ਬਿਲਕੁਲ ਨਵਾਂ ਮਾਲ ਹੈ। ਲੋਕੀ ਪੁਰਾਣੇ ਮਾਲ ਤੇ ਸੇਲ ਲਾਉਂਦੇ ਆ ਅਸੀਂ ਨਵੇਂ ਤੇ ਦਿਖਾ ਰਹੇ ਹਾਂ। ਨਵੇਂ ਮਾਲ ਤੇ ਸਿਰਫ 400 ਰੁਪਏ ਸੂਟ ਦੇ ਰਹੇ ਹਾਂ। ਅੱਜ ਜਿੰਨੇ ਵੀ ਆਰਟੀਕਲ ਦਿਖਾ ਰਹੇ ਹਾਂ ਇਹ ਸਾਰੇ 4-400 ਵਾਲੇ 4-400 ਵਾਲੇ ਨਵੇਂ ਨਵੇਂ ਡਿਜ਼ਾਈਨ ਨਵੀਆਂ ਨਵੀਆਂ ਚੀਜ਼ਾਂ ਭਾਜੀ 50% ਡਿਸਕਾਊਂਟ ਤੇ ਹੈ।
ਬਿਲਕੁਲ ਜੀ ਬਿਲਕੁਲ ਅੱਧੇ ਰੇਟਾਂ ਤੇ 50% ਆਫ
ਚਾਰ
ਉਧਰ ਵੀ ਦਿਖਾ ਦਿਓ ਮਾੜਾ ਜਿਹਾ ਆਰਾਮ ਨਾਲ।
ਆਈਟਮਾਂ ਰੋਟੇਟ ਹੋ ਰਹੀਆਂ ਜੀ ਕੰਟੀਨਿਊ ਰੋਟੇਟ ਹੋ ਰਹੀਆਂ ਅਲੱਗ-ਅਲੱਗ
ਬਿਲਕੁਲ ਨਵੀਆਂ ਚੀਜ਼ਾਂ ਲੈ ਕੇ ਆਇਆ ਕੱਲਾ ਪਲਾਜੋ ਲੈਣ ਚਲੇ ਆਓ 500 ਲੈਣ ਦੇ ਹੀ।
ਸੱਚਾਈ ਹੈ ਪਿਓਰ ਕੋਟਨ ਦਾ ਪਲਾਜੋ ਲੈਣ ਚਲੇ ਆਓ 500 ਲੈ ਰਹੇ ਮੇਰੇ ਕੋਲ 450 ਰੁਪਏ ਸੂਟ ਦੇ ਰਹੇ ਕੱਲਾ ਪਲਾਜੋ 500 ਵਿਕ ਰਿਹਾ ਬਾਜ਼ਾਰ 'ਚ ਕਿੱਥੇ ਮਰਜ਼ੀ ਪਤਾ ਕਰ ਲਓ ਮੈਚਿੰਗ ਵਾਲੇ ਦੇ। ਅਸੀਂ ਪੂਰਾ ਸੂਟ ਦੇ ਰਹੇ ਕੰਪਲੀਟ ਸਿਰਫ 450 ਰੁਪਏ ਦਾ ਉਹ ਡਿਜ਼ਾਈਨ ਦੇਵਾਂਗੇ 52 52 ਡਿਜ਼ਾਈਨ ਦੇਵਾਂਗੇ ਆ ਮੇਰੇ ਆਰਟੀਕਲ ਨੇ ਭਾਜੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ 50% ਡਿਸਕਾਊਂਟ ਲਾਈਵ ਦੇ ਅੰਦਰ ਜੋ ਵਾਅਦਾ ਕਰਾਂਗੇ ਨਾ ਜੀ, ਬਿਲਕੁਲ ਸਹੀ ਕਰਾਂਗੇ ਗਲਤ ਗੱਲ ਨਹੀਂ ਕਰਾਂਗੇ ਬੋਟਮ ਤੇ ਵਰਕ ਵਾਲੇ ਚਿਕਨ ਦੇ ਪਲਾਜੋ ਨਾਲ ਦੇ ਰਹੇ ਹਾਂ ਅਸੀਂ 450 ਦਾ ਇੰਨੇ ਸੋਹਣੇ ਸੋਹਣੇ ਡਿਜੀਟਲ ਉਹ ਸਾਨਾ ਵੱਡੀ ਗੱਲ ਪਤਾ ਕੀ ਪਿਓਰ ਕੋਟਨ ਪਿਓਰ ਕੋਟਨ ਕਵਾਂਗੇ ਪਿਓਰ ਕੋਟਨ ਹੋਊਗਾ ਕੋਈ ਮਿਕਸ ਸਟਾਕ ਨਹੀਂ ਹੋਗਾ ਜੀ ਸੋ ਇਹ ਕੀ ਲੱਗੇ ਬੱਚੇ ਕੀ ਲੱਗੇ ਬੱਚੇ ਭਾਜੀ
ਪ੍ਰਦੀਪ ਜੀ ਸਾਹਿਲ ਜੀ ਵੀ ਲੈ ਕੇ ਬੈਠੇ ਡਿਜ਼ਾਈਨ ਬਹੁਤ ਸੋਹਣੇ ਆ ਨਵੇਂ ਡਿਜ਼ਾਈਨ
ਭਾਜੀ, ਜਿਵੇਂ ਤੁਸੀਂ ਰੂਟੀਨ ਵੇਅਰ ਆਈਟਮਾਂ ਦਿਖਾਈਆਂ, ਉਵੇਂ ਹੀ ਹੱਟ ਲੈ ਕੇ ਆਇਆ ਤੁਹਾਡੇ ਲਈ।
ਸਾਢੇ ਤਿੰਨ ਸੌ ਦਾ ਮਾਲ ਚੱਕਿਆ
ਆਹ ਦੇਖੋ ਆ ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਪਲੇਨ ਬਾਟਮ ਦੇ ਨਾਲ ਪਿਓਰ ਦੇ ਦੁਪੱਟੇ। ਆਹ ਦੇਖੋ ਜੀ, ਪਿਓਰ ਦੇ ਦੁਪੱਟੇ, ਪਲੇਨ ਬਾਟਮ 22 2200 ਵਾਲੇ 1100 ਦੀ ਰੇਂਜ 23 2300 ਵਾਲੇ 1150 ਦੀ ਰੇਂਜ 'ਚ ਬਿਲਕੁਲ ਨਵੇਂ ਨਵੇਂ ਡਿਜ਼ਾਈਨ ਹੈ। ਔਰ ਅਲੱਗ-ਅਲੱਗ ਡਿਜ਼ਾਈਨ ਹੈ ਜੀ, ਇੱਕ ਨਾਲ ਦਾ ਪੀਸ ਕੋਈ ਨਹੀਂ ਹੈਗਾ, ਅਲੱਗ-ਅਲੱਗ ਡਿਜ਼ਾਈਨ ਆ। ਦੇਖੋ ਜੀ 25 2500 ਵਾਲੇ 1250 ਦੀ ਰੇਂਜ ਦੇ ਵਿੱਚ ਪਿਓਰ ਦੀ ਚੁੰਨੀ ਪਿਓਰ ਕਾਟਨ ਦੇ ਉੱਤੇ। ਔਰ ਕਲਰ ਚਾਰਟ ਚੈੱਕ ਕਰੋ ਜੀ, ਬਹੁਤ ਪਿਆਰੇ ਪਿਆਰੇ ਕਲਰ ਚਾਰਟ ਆ ਰਹੇ ਹੈ, ਨਵੀਆਂ ਨਵੀਆਂ ਆਈਟਮਾਂ ਆ ਰਹੀਆਂ। ਇਹ ਗਰਮੀਆਂ ਦੇ ਸੀਜ਼ਨ 'ਚ ਤੁਹਾਨੂੰ ਦੇ ਦੇਣੇ ਆਪਾਂ ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਡਿਜ਼ਾਈਨ, ਉਹ ਵੀ ਡਿਸਕਾਊਂਟ ਤੇ। ਤੇ ਵਿਸਾਖੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ ਸਭ ਤੋਂ ਪਹਿਲਾਂ ਜਿਹੜੇ ਮੇਰੇ ਭੈਣ ਭਾਈ ਨਾਲ ਜੁੜੇ ਹੋਏ ਆ।
ਬਾਟਿਕ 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 ਬਾਟਿਕ
ਲਓ ਜੀ ਲਾਈਵ ਦੇ ਵਿੱਚ ਜੁੜੇ ਰਹੀਓ ਤੇ ਤੁਹਾਨੂੰ ਅਸੀਂ ਅਸੀਂ ਗਿਫਟ ਦਵਾਂਗੇ ਨਵੇਂ ਜਿਹੜੇ ਆਏ ਆ ਜੀ ਅੱਜ ਤੁਹਾਨੂੰ ਨਵੀਂ ਆਫਰ ਦਵਾਂਗੇ ਸਾਹਿਲ ਭਾਜੀ ਆਫਰ ਬਾਰੇ ਵੀ ਦੱਸ ਦਿਓ ਭੈਣਾ
ਹੁਣ ਆਜੋ ਜੀ ਇਸ ਪਾਸੇ, ਇੱਧਰ ਆਇਓ ਭਾਜੀ, ਇੱਧਰ
ਮਸ਼ੀਨ ਦਾ ਪਿਓਰ ਮਸ਼ੀਨ ਦਾ ਪਾਕਿਸਤਾਨੀ ਲੌਂਗ ਜਿੰਦੇ ਵਿੱਚ ਘੱਟੋ ਘੱਟ ਮਿਲਣਗੇ 15 ਡਿਜ਼ਾਈਨ 15 ਡਿਜ਼ਾਈਨ ਮਿਲਣਗੇ ਜੀ ਆਹ ਆਰਟੀਕਲ ਭਾਜੀ ਪਿਓਰ ਮਸ਼ੀਨ ਦਾ ਇਹ ਰੇਟ ਹੈ ਵੀਰੇ 1000 ਰੁਪਏ ਦਾ 1000 ਰੁਪਏ ਦਾ ਸੂਟ ਹੈ ਮਸ਼ੀਨ ਦਾ ਸੂਟ ਹੈ ਬਹੁਤ ਹੀ ਪਿਆਰਾ ਆਰਟੀਕਲ ਹੈ ਇੱਕੋ ਡਿਫਰੈਂਟ ਡਿਫਰੈਂਟ ਆਰਟੀਕਲ ਭਾਜੀ ਮਸ਼ੀਨ ਦਾ ਦੁਪੱਟਾ ਇਹਦੇ ਵਿੱਚ ਡਿਜ਼ਾਈਨ ਮਿਲਣਗੇ ਜਿਵੇਂ ਕਿ ਆਹ ਡਿਜ਼ਾਈਨ ਹੋ ਗਿਆ 1000 ਰੁਪਏ ਦਾ ਆਹ ਡਿਜ਼ਾਈਨ ਹੋ ਗਿਆ 950 ਰੁਪਏ ਦਾ ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਲੈ ਕੇ ਆਏ ਆਹ ਸਿਮਰ ਦਾ ਆਰਟੀਕਲ ਹੈ ਕਿੱਥੇ ਨਹੀਂ ਮਿਲਣਾ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਆਹ ਡਿਜ਼ਾਈਨ ਆਹ ਕੱਪੜਾ ਆਹ ਸਿਮਰ ਦੀ ਕੁਆਲਿਟੀ ਪਲੱਸ ਉਹ ਲੈਣੀ ਆਰਟੀਕਲ ਦੇਖੋ ਬਿਲਕੁਲ ਲੇਟੈਸਟ ਚੀਜ਼ 950 ਰੁਪਏ ਦਾ ਸੂਟ ਹੈ ਵੀਰ ਜੀ ਕਿੱਥੇ ਨਹੀਂ ਮਿਲਣਾ ਬਠਿੰਡੇ ਸ਼ਹਿਰ ਦੀ ਗਰੰਟੀ ਹੈ 950 ਰੁਪਏ ਸੂਟ ਦੇਣਾ ਸਿਮਰ ਦਾ ਜਿੰਨੇ ਵੀ ਡਿਜ਼ਾਈਨ ਹੋਣ ਮੈਨੂੰ ਆ ਦੇਖੋ 950 1150 ਸਾਰੇ ਡਿਜ਼ਾਈਨ ਵੱਖਰੇ ਵੱਖਰੇ ਆ 1150 ਵਾਲਾ ਜੀ ਆਹ 950 ਵਾਲਾ ਹੈ।
ਇੱਧਰ ਆ ਭੈਣ ਦੇਖ ਲੈ ਅਰੇ ਕਿੱਥੇ ਹੈ
ਸੋਹਣੇ ਸੋਹਣੇ ਡਿਜ਼ਾਈਨ ਕੋਈ ਮਾਲ ਦੀ ਕੋਈ।
ਉਹ ਕੱਪੜਾ
ਉਹ ਵਾਲਾ ਡਿਜ਼ਾਈਨ ਹੈ
ਇਹ ਕੀ ਬਲਾ ਇਹ ਕੀ ਬਲਾ ਬਲਾ ਇਹ ਕੀ ਬਲਾ
ਕੀ ਹੈ ਇਹ
ਬਰਬਰੀ, ਬਰਬਰੀ ਭਾਜੀ, ਬਰਬਰੀ।
ਹੈ ਅੱਛਾ ਬਰਬਰੀ
ਬਰਬਰੀ
ਹਾਂਜੀ, ਨਾ ਹੈ ਕੱਪੜੇ ਦਾ ਬਰਬਰੀ, ਡਿਜੀਟਲ ਪ੍ਰਿੰਟਿੰਗ ਦੇ ਵਿੱਚ ਹੈ ਆਪਣੇ ਕੋਲੇ ਇਹ।
ਉਹ ਭਾਜੀ ਬੜੇ ਦੁਕਾਨ ਵਾਲੇ ਕਹਿੰਦੇ ਆ ਬਰਬਰੀ ਬਰਬਰੀ ਉਹ ਕੱਪੜਾ ਦਾ ਹੁੰਦਾ ਨਹੀਂ ਉਹਨਾਂ ਕੋਲ ਬਰਬਰੀ ਦਾ
ਇਹ ਭਾਜੀ ਆਪਣੇ ਕੋਲੇ ਆ ਚੈੱਕ ਕਰ ਲਓ ਤੁਸੀਂ ਹੱਥ ਲਾ ਕੇ, ਆ ਦੇਖੋ, ਆ ਪਿਓਰ ਬਰਬਰੀ ਹੋਏਗੀ ਔਰ ਇਹਦੇ ਨਾਲ ਪਲੇਨ ਬਾਟਮ ਹੈ। ਔਰ ਰੇਟ ਰੇਟ ਭਾਜੀ 2200 ਵਾਲਾ 1100 ਦੀ ਰੇਂਜ 'ਚ।
ਸਾਹਿਲ ਜੀ ਰੇਟ ਵੀ ਦੱਸ ਦੋ ਓਹੋ
ਆਹ ਕੀ ਗੱਲ ਕਰਤੀ
ਹਾਂਜੀ, ਹਾਂਜੀ ਹਾਂਜੀ।
1100 ਆਹ ਡਿਜ਼ਾਈਨ ਇਸ ਚ ਜੀ।
ਮੈਂ ਕਿਹਾ ਜਮਾ ਭਾਜੀ ਇਹ ਭਾਜੀ ਡਿਜ਼ਾਈਨ ਇੰਨੇ ਦੇ ਦੇਣੇ ਐ, ਤੁਸੀਂ ਦੇਖਦੇ ਥੱਕ ਜਾਓਗੇ, ਡਿਜ਼ਾਈਨ ਨਹੀਂ ਖਤਮ ਹੋਣੇ।
ਆਹ ਡਿਜ਼ਾਈਨ ਇਹ ਰੰਗ ਇਸ ਚ ਜੀ।
ਆ ਦੇਖੋ ਜੀ, ਆ ਸਾਰੇ ਬਰਬਰੀ ਦੇ ਐ।
ਇੰਨੇ ਡਿਜ਼ਾਈਨ ਆ ਗਏ ਇਹ ਸਾਰੇ ਡਿਜ਼ਾਈਨ ਹੈ ਭਾਜੀ।
ਮੈਂ ਕਿਹਾ ਜਮਾ ਰਜਤ ਭਾਜੀ ਜਮਾ। ਆ ਦੇਖੋ, ਚੈੱਕ ਕਰੋ ਤੁਸੀਂ ਬਹੁਤ ਹੀ ਸੋਹਣੇ ਸੋਹਣੇ ਤੇ ਪਿਆ ਆ ਗੱਜ ਗੱਜ ਤੇ ਮੋਰ ਲੱਗੀ ਹੈ ਵੀਰੇ ਆ ਦੇਖੋ ਹਾਂਜੀ, ਇਹ ਵੀਰੇ 22 2200 ਵਾਲੇ 1100 ਦੀ ਰੇਂਜ ਚ ਮਿਲਣੇ ਤੁਹਾਨੂੰ ਤੇ ਆਈਟਮਾਂ ਹੋਰ ਬਹੁਤ ਹੈ।
ਲਓ ਜੀ। ਅੱਛਾ।
ਅੱਗੇ ਆ ਜਾਓ ਜੀ, ਨੈਕਸਟ ਆਈਟਮ ਆਪਣੇ ਪ੍ਰਦੀਪ ਜੀ ਕੋਲੇ।
ਪ੍ਰਦੀਪ ਜੀ ਪਾਰਟੀ ਵੇਅਰ ਕਢਾਈ ਵਾਲੇ ਸੂਟ ਲਈ ਬੈਠੇ ਪ੍ਰਿੰਟਡ।
ਯਾਰਾ ਪਹਿਲਾਂ ਨਾ ਵਰਕ ਚੈੱਕ ਕਰੋ, ਵਰਕ ਤੁਹਾਨੂੰ ਦਿਖੇਗਾ ਨਾ, ਦਿਖਾਣਾ ਪਏਗਾ ਵੀਰ ਜੀ।
ਉਹ ਕਿੱਥੇ ਵਰਕ ਤਾਂ ਹੈ ਨਹੀਂ ਪ੍ਰਦੀਪ ਜੀ ਉਹ ਪ੍ਰਿੰਟ ਹੈ ਇਹ।
ਆ ਵੀਰੇ ਸਾਰਾ ਵਰਕ ਹੈ, ਧਾਗੇ ਦਾ ਵਰਕ ਹੈ ਵੀਰੇ ਸਾਰਾ ਉਹ ਨੇ ਮੇਰੇ ਵੀਰ ਵਰਕ ਹੈ ਵੀਰੇ ਯਾਰ ਆ ਵਰਕ ਹੈ ਇਹ ਆ ਬੈਕ ਸਾਈਡ ਦੇਖ, ਆ ਬੈਕ ਸਾਈਡ ਦੇਖ।
ਕਢਾਈ ਕੀਤੀ ਹੋਈ ਹੈ?
ਇਹ ਵਰਕ ਹੈ ਵੀਰੇ।
ਅੱਛਾ। ਧਾਗੇ ਦਾ ਕਢਾਈ ਹੈ ਸਾਰੀ
ਧਾਗੇ ਦਾ ਕੰਮ ਹੈ, ਲਖਣਾ ਵੀ ਕੰਮ ਹੈ, ਸੀਮਤ ਦਾ ਸੂਟ ਹੈ, ਮੈਚਿੰਗ ਸੂਟ ਹੈ, ਬਹੁਤ ਹੀ ਘੱਟ ਰੇਟ ਦੇ ਸੂਟ ਹੈ ਵੀਰੇ।
ਬਸ ਆ ਚਾਰ ਸੂਟ ਹੀ ਤੁਹਾਡੇ ਕੋਲੇ?
ਉਹ ਨਹੀਂ ਭਾਜੀ, ਇੱਧਰ ਦੇਖੋ ਨਿਗਾਹ ਮਾਰੋ
ਉਹ ਭਾਜੀ ਆ ਲੋ
ਆ
ਆ ਨਿਗਾਹ ਮਾਰੋ
ਕੀ ਗੱਲ ਕਰਦੇ ਹੋ ਭਾਜੀ ਆ ਲੋ ਜੀ
ਅੱਛਾ ਅੱਛਾ ਵਾਹ ਜੀ ਵਾਹ
ਆ ਲੋ ਡਿਜ਼ਾਈਨ ਚੈੱਕ ਕਰੋ ਆ ਹੈਗਾ ਵੀਰ ਜੀ ਜੋਰ ਜੱਟ, ਜੋਰ ਜੱਟ ਦੇ ਡਿਜ਼ਾਈਨ ਦਿਖਾ ਰਿਹਾ ਮੈਂ ਤੁਹਾਨੂੰ।
ਆ ਭਾਜੀ design check ਕਰੋ।
ਲਖਨਵੀ ਬਹੁਤੀ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਆਏ ਆਪਾਂ, ਇੰਨੀ ਸੋਹਣੀ ਸੋਹਣੀ ਵੈਰਾਈਟੀ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਲਾਈਵ ਦੇ ਅੰਦਰ ਅਸੀਂ, ਬਹੁਤੀ ਘੱਟ ਰੇਟਾਂ ਤੇ, ਬਹੁਤੀ ਨਾਰਮਲ ਰੇਟਾਂ ਤੇ, ਬਹੁਤੀ ਜਾਇਜ਼ ਰੇਟਾਂ ਤੇ। ਦੇਖੋ ਟਾਈਮ ਹੋ ਚੁੱਕਿਆ ਭਾਜੀ, ਫਿਰ ਵੀ ਤੁਹਾਨੂੰ ਡਿਜ਼ਾਈਨ ਦਿਖਾਈ ਜਾਣਾ ਮੈਂ, ਟਾਈਮ ਟੱਪ ਚੁੱਕਿਆ ਜੀ।
ਭਾਜੀ 2 ਮਿੰਟ ਰਹਿ ਗਏ ਭਾਜੀ, 2 ਮਿੰਟ, ਜਲਦੀ ਜਲਦੀ ਦਿਖਾ ਦਿਓ ਭਾਜੀ ਜਿਹੜੀਆਂ ਆਈਟਮਾਂ ਰਹਿ ਗਈਆਂ
ਅੱਗੇ ਕੀ ਲੈ ਕੇ ਆਏ ਵੀਰ ਜੀ।
ਰਜਤ ਜੀ ਇੱਕ ਵਾਰੀ ਆਫਰ ਫੇਰ ਦੱਸ ਦਿਓ ਆਪਣੀ ਵੀਡੀਓ ਸ਼ੇਅਰ ਕਰਨੀ ਹੈ ਲਾਈਕ ਕਰਨੀ ਹੈ, ਸਟੇਟਸ ਤੇ ਲਾਣੀ ਹੈ, ਫੇਰ ਮਿਲੂ ਕੀ ਮਿਲੂਗਾ ਜੀ?
ਆਲੇ ਹਾਂਜੀ। ਲੈ ਫੇਰ ਮਿਲੂਗਾ ਸੂਟ। ਕਿਹੜਾ ਸੂਟ ਮਿਲੂਗਾ ਭਾਜੀ?
ਵੱਡੇ
ਰਿਓਨ ਦਾ ਸੂਟ
ਰਿਓਨ ਦਾ ਸੂਟ
ਪਣੇ ਦਾ
ਮਿਲੂਗਾ 3.5 ਮੀਟਰ ਹੋਊਗਾ, ਵੱਡਾ ਪਨਾ ਹੋਊਗਾ।
ਦਿੱਤਾ। ਵੱਡਾ ਬਣਾ ਹੁਆ ਗੋਠੀ ਵਾਲੇ ਦੇਣ ਜਾ ਰਹੇ ਆ ਸੂਟ ਜੀ ਲਾਈਵ ਦੇ ਵਿੱਚ। ਜਿਹੜੀਆਂ ਭੈਣਾਂ ਹੁਣੇ ਹੁਣੇ ਜੁੜੀਆਂ ਉਹਨਾਂ ਵਾਸਤੇ ਆਫਰ।
ਲਓ ਜੀ ਮਾਰ ਲਓ ਨਿਗਾ ਦਵਾ ਦਵਾ।
ਦੇਖੋ
ਆ ਵੀਰੇ ਮੇਰੇ ਕੋਲੇ ਪਫ ਕੋਟਨ ਹੈ, ਆ ਸਿਮਰ ਦੇ ਉੱਤੇ ਹੈ, ਠੀਕ ਹੈ ਜੀ। ਹਰੇਕ ਮਟੀਰੀਅਲ ਤੁਹਾਨੂੰ ਅਵੇਲੇਬਲ ਮਿਲਣਾ ਹੈ। ਅੱਗੇ ਬਹੁਤ ਵੈਰਾਈਟੀਆਂ, ਨਜ਼ਰ ਮਾਰ ਲਓ ਪ੍ਰਿੰਟ ਸਟੂਡੀਓ 'ਚ।
ਅੱਗੇ ਆਪਣਾ ਸੈਕਸ਼ਨ ਬਣਿਆ ਕੋਟਨ ਪ੍ਰਿੰਟ ਦਾ, ਜੋ ਕਿ ਬਾਜ਼ਾਰ ਨਾਲੋਂ ਅੱਧੇ ਰੇਟ ਤੇ ਦਵਾਂਗੇ। ਪ੍ਰਿੰਟਡ ਦਾ ਮੇਲਾ ਲਾਇਆ ਸੀ, ਕੋਟਨ ਸੂਟਾਂ ਦਾ ਮੇਲਾ ਲਾਇਆ, ਨਵੇਂ ਮਾਲ ਦਾ ਮੇਲਾ ਲਾਇਆ, ਅੱਧੇ ਰੇਟ ਦਾ ਮੇਲਾ ਲਾਇਆ। ਤੁਹਾਡੇ ਨਾਲ ਵਾਅਦਾ ਹੈ ਸਾਡਾ, ਅੱਧੇ ਰੇਟ ਦਵਾਂਗੇ, 50% ਡਿਸਕਾਊਂਟ ਤੇ ਦਵਾਂਗੇ, ਪਿਓਰ ਕੋਟਨ ਦਾ ਸੂਟ ਦਵਾਂਗੇ, 350 ਦਾ ਦਵਾਂਗੇ।
ਬੋਲੀ ਵੀ ਜਾਓਗੇ, ਦਿਖਾਓਗੇ ਵੀ ਭਾਜੀ।
ਉਹ ਮੇਰੇ ਵੀਰੇ ਡੀਐਨਏ ਦੀ ਕੋਈ ਕਮੀ ਨਹੀਂ ਆ ਰਹੀ ਤੁਹਾਡੇ ਦੇਣ ਦੇ ਕੋਲ ਲਈ 350 ਰੁਪਏ ਸੂਟ ਹੈ ਪਿਓਰ ਕੈਮਰਿਕ ਕੋਟਨ ਦਾ ਜੀ, ਵੱਡੇ ਪਣੇ ਦਾ ਵਾਅਦਾ ਹੈ ਤੁਹਾਡੇ ਨਾਲ, ਸਾਡੇ ਤੋਂ ਘੱਟ ਕੋਈ ਦੇ ਕੇ ਦਿਖਾਵੇ। ਇਹ ਹੋਲ ਸੇਲ ਰੇਟਾਂ ਨਾਲ ਵੀ ਘੱਟ ਰੇਟ ਦੇਣੇ ਭਾਜੀ।
ਆ ਲੋ ਪ੍ਰਦੀਪ ਜੀ, ਹੋਰ ਆ ਗਏ।
ਇਹ ਹੋਲ ਸੇਲ ਰੇਟਾਂ ਨਾਲ ਘੱਟ ਦੇ ਵਾਅਦਾ ਆਪਣਾ ਜੀ ਸਾਡੇ
350 350 350 7-700 ਵਾਲੇ ਆ ਭਾਜੀ 350 ਦੀ ਰੇਂਜ 'ਚ ਡਿਜ਼ਾਈਨ ਚੈੱਕ ਕਰੀ ਚਲੋ
ਉਹ ਰਾਮ ਨਾਲ ਦਿਖਾਓ, ਤੂੰ ਤਾਂ ਮੀਂਹ ਪਾਤਾ ਹੈ, ਮੀਂਹ ਪੈ ਗਿਆ ਤਾਂ ਯਾਰ ਦੱਸ ਰਾਮ ਨਾਲ ਰਾਮ ਨਾਲ।
ਇਹ ਸੂਟਾਂ ਦੀ ਸੂਟਾਂ ਦੀ ਬਰਸਾਤ ਹੀ ਹੋਣੀ ਹੈ ਜੀ ਇੱਥੇ ਸੂਟਾਂ ਦੀ ਬਰਸਾਤ
ਅੱਛਾ ਜੀ ਅੱਛਾ ਜੀ ਉਹ ਲੈ ਰਜਤ ਭਾਜੀ ਵੀ ਆ ਗਏ।
ਆ ਲੋ ਜੀ, ਚੈੱਕ ਕਰੋ।
ਆਹ ਡਿਜ਼ਾਈਨ ਚੈੱਕ ਕਰੋ ਜੀ, ਆ ਲਓ।
ਓਹੋ ਓਏ ਆ ਕੀ ਆ ਕੀ ਆ ਕੀ ਹੋ ਰਿਹਾ ਆ
ਉਹ ਭਾਜੀ ਐ
ਉਹ
ਕੀ ਹੋ ਰਿਹਾ
ਹੋਊਗਾ ਆ ਕਿਹੜਾ ਲਈਏ ਤੇ ਕਿਹੜਾ ਛੱਡੀਏ।
ਹਿੱਟ ਮਿਲਣਗੇ ਹਿੱਟ ਹਿੱਟ ਵਾਲੀ ਐਨ ਮਿਲਣਗੇ ਹਿੱਟ।
ਐਨ ਹਿੱਟ ਦੀ ਐਨ ਮਿਲਣਗੇ ਵੀਰ ਜੀ।
ਕਿਹੜਾ ਲਈਏ ਤੇ ਕਿਹੜਾ ਛੱਡੀਏ।
ਲਓ ਜੀ ਹੁਣ ਭਾਜੀ
ਇਹ
ਟਾਈਮ ਪੂਰਾ ਹੋ ਚੁੱਕਿਆ ਹੈ।
ਟਾਈਮ ਹੋ ਗਿਆ ਪੂਰਾ ਸਾਨੂੰ
ਤੇ ਇਸੇ ਤਰ੍ਹਾਂ ਤੁਸੀਂ ਅਗਲੇ ਸੰਡੇ ਵੀ ਜੁੜਨਾ ਸਾਡੇ ਨਾਲ। ਟਾਈਮ ਕੀ ਰਹੇਗਾ? ਆਹੀ ਟਾਈਮ ਰਹੇਗਾ 10:15 ਮਿੰਟ। ਤੇ ਬਾਜੀ ਗਿਫਟ ਬਾਰੇ ਵੀ ਦੱਸੋ।
ਗਿਫਟ ਮਿਲੇਗਾ ਜੀ ਵੱਡੇ ਪਣੇ ਦਾ ਰਿਓਨ ਕੋਟਨ ਦਾ 3.5 ਮੀਟਰ ਦਾ ਸੂਟ ਉਹਨਾਂ ਭੈਣਾਂ ਨੂੰ ਜੜੀਆਂ ਭੈਣਾਂ ਸਾਡਾ ਸਟੇਟਸ WhatsApp ਤੇ ਰੀਲ
ਗਿਫਟ ਮਿਲੇਗਾ ਜੀ।
ਲਾਣਗੀਆਂ ਲਾਣਗੀਆਂ ਹਾਂਜੀ।
ਸ਼ੇਅਰ ਠੀਕ ਹੈ ਹਾਂਜੀ ਹਾਂਜੀ ਤੇ ਲਾਈਕ ਕਮੈਂਟ ਤੇ ਧੰਨਵਾਦ ਜੀ।